ਸਿਗਰਟ ਲਾ ਰੱਖੀ ਸੀ, ਮੇਰੇ ਮੂੰਹ ਤੇ ਮਾਰੇ ਵੀ ਕਿਵੇਂ ਨਾ ਕਿਵੇਂ ਇਹਨੂੰ ਵੀ ਨਸ਼ਾ ਹੋਵੇ ਤੇ ਮੈਂ ਚੋਰੀ ਕਰਾਂ।
ਹਾਂ ਹਾਂ ਹਾਂ
ਪਰ ਮੈਂ ਇਹਨੂੰ ਪਹਿਲਾਂ ਕਹਤਾ, ਮੈਂ ਕਿਹਾ ਬੀੜੀ ਪਾਰੀ ਬਾਹਰ ਸੁੱਟ ਕੇ ਆ, ਫੇਰ ਮੇਰੇ ਕੋਲੇ ਆਈ, ਫੇਰ ਮੈਂ ਸਮਾਨ ਦਿਊ।
ਅੱਛਾ।
ਇਹ ਕਹਿੰਦਾ ਕਹਿੰਦਾ ਤੂੰ ਬੀੜੀ ਕਹਿੰਦਾ ਇਹਨੂੰ, ਮੈਂ ਤਾਂ ਗੋਲਡ ਫਲੈਗ ਦੀ ਸਿਗਰਟ ਹੈ, ਮਹਿੰਗੀ ਸਿਗਰਟ ਹੈ, ਫਲਾਨਾ ਧਮਕਾ ਕਰਨ ਲੱਗ ਗਿਆ ਮੇਰੇ ਨਾਲ।
ਹਾਂ ਹਾਂ ਤੁਹਾਨੂੰ ਸੰਘਾਉਂਦਾ ਸੀ?
ਹਾਂਜੀ, ਤੇ ਕੋਸ਼ਿਸ਼ ਇਹਨੇ ਕੀਤੀ ਮੈਨੂੰ ਉਲਝਾਉਣ ਦੀ ਤਾਂ ਕਿ ਵੀ ਮੈਂ ਚੋਰੀ ਕਰ ਸਕਾਂ।
ਅੱਛਾ। ਹਾਂ। ਅੱਛਾ।
ਕਾਦੀ ਕਾਦੀ ਦੁਕਾਨ ਕਾਦੀ ਹੈ ਤੁਹਾਡੀ?
ਤੇ ਆਹ ਜੀ ਮੈਂ ਮਿਲਕਵਾਰ ਹੈ।
ਮਿਲਕਵਾਰ।
ਹਾਂਜੀ,
ਕਿੱਥੇ ਜੀ ਇਹ ਦੁਕਾਨ?
ਆ ਸੀਗੀ ਅੱਛਾ, ਦੁਕਾਨ।
ਆਹ ਨਾਲ ਲੱਗੀ।
ਕਿੰਨੀ ਉਮਰ ਹੈ ਸਰ ਤੁਹਾਡੀ?
ਮੇਰੀ ਛਿਆਸੀ ਸਾਲ ਦੀ ਹੈ ਜੀ।
ਸੀਨੀਅਰ ਸਿਟੀਜ਼ਨ ਹੋ ਤੁਸੀਂ, ਹੈ ਨਾ?
ਹਾਂਜੀ ਹਾਂਜੀ, ਸੁਪਰ ਸੀਨੀਅਰ ਸਿਟੀਜ਼ਨ ਆ।
ਅੱਛਾ, ਸੁਪਰ।
ਹਾਂਜੀ, ਮੈਨੂੰ ਇਹਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੇਖਣਾ, ਕਹਿੰਦਾ ਮੈਨੂੰ ਆਹ ਬਿਸਕੁਟ ਦੇ ਦੇ, ਆਹ ਦੇ ਦੇ।
ਹਾਂ ਹਾਂ
ਜਦੋਂ ਮੈਂ ਹੋਰ ਦੇਣ ਲੱਗਾ, ਇਹ ਮੈਂ ਚੋਰੀ ਕਰਨ ਲੱਗ ਗਿਆ। ਚੋਰੀ ਕਰਦੇ ਨੂੰ ਮੈਂ ਰੰਗੀ ਹੱਥੀਂ ਫੜ ਲਿਆ ਹੈ ਗੱਲੇ ਚੋਂ।
ਕੀ ਚੋਰੀ ਕਰਦਾ ਸੀ?
ਗੱਲੇ ਚੋਂ।
ਹਾਂ, ਗੱਲੇ ਚੋਰੀ ਕਰਦਾ ਸੀ।
ਤੁਸੀਂ ਦੁਕਾਨ ਤੇ ਇਕੱਲੇ ਹੀ ਸੀਗੇ?
ਹਾਂਜੀ, ਹਾਂ, ਗੱਲਾ ਗੱਲੇ 'ਚ ਹੀ ਹੁੰਦੇ ਜੀ ਪੈਸੇ।
ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਤੁਸੀਂ ਇਕੱਲੇ ਸੀਗੇ ਦੁਕਾਨ ਤੇ?
ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਮੈਂ ਇਕੱਲਾ ਸੀ ਜੀ।
ਫਿਰ ਤਾਂ ਲੋਕਾਂ ਨੂੰ ਬੁਲਾਇਆ ਤੁਸੀਂ, ਲੋਕਾਂ ਨੂੰ ਬੁਲਾਇਆ ਫਿਰ ਤੁਸੀਂ ਆਪ।
ਹਾਂਜੀ, ਕਿਸੇ ਨੂੰ ਨਹੀਂ ਬੁਲਾਇਆ ਜੀ। ਮੈਂ ਫੜ ਕੇ ਜੋ ਚੋਰ ਚੋਰੀ ਕਰਦਾ ਸੀ, ਨਾਲੇ ਪੈਸੇ ਫੜ ਲਏ, ਨਾਲੇ ਮੈਂ ਫਿਰ ਮੁਰੰਮਤ ਸ਼ੁਰੂ ਕਰਤੀ।
ਕਿੰਨੇ ਪੈਸੇ ਲਿੱਤੇ, ਕਿੰਨੇ ਪੈਸੇ ਕੱਢੇ?
ਪੈਸੇ ਤਾਂ ਜੀ ਹੁਣ ਮੈਂ ਗਿਣੇ ਨਹੀਂ ਹਨ, ਮੈਂ ਫੜ ਕੇ ਤੋਂ।
ਚਲੋ ਗੱਲੇ 'ਚ ਫਿਰ ਇਹਦੀ ਅ, ਬਣਾਈ ਫਿਰ ਅ, ਰੇਲ ਕਾਹਦੇ ਨਾਲ?
ਹਾਂਜੀ, ਮੈਂ ਪੂਰੀ ਰੇਲ ਬਣਾਈ ਆਹ ਦੇ ਨਾਲ।
ਕੀ ਕਹਿਣਾ ਚਾਹੋਗੇ ਜਿਹੜੇ ਹੁਣ ਤੁਸੀਂ ਤਾਂ ਰੰਗੇ ਹੱਥੀਂ ਫੜ ਲਏ ਆ, ਜੇ ਚੋਰ ਬੜੇ ਸ਼ਾਤਰ ਹੁੰਦੇ ਆ, ਚਲੋ ਜੇ ਕੁਛ ਕਰ ਜਾਂਦੇ ਆ ਨਾ, ਤੁਹਾਡਾ ਨੁਕਸਾਨ ਹੋ ਸਕਦਾ ਸੀ, ਸੰਘਾ ਜਾਂਦੇ ਤੁਹਾਨੂੰ।
ਹਾਂਜੀ, ਹਾਂ
ਕੀ ਸੰਘਾ ਰਿਹਾ ਸੀ?
ਹਾਂਜੀ, ਕੀ ਕੁਛ ਵੀ ਨਹੀਂ। ਇਹ ਮਤਲਬ ਇਹ ਆ ਵੀ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਦੁਕਾਨਦਾਰਾਂ ਨੂੰ ਵੀ ਇਕਜੁੱਟ ਹੋਣ, ਇਕਜੁੱਟ ਹੋ ਕੇ ਇਹਨਾਂ ਇਹ ਜਾਂਦੀ ਮੁਰੰਮਤ ਚੰਗੀ ਤਰ੍ਹਾਂ ਕਰਨ, ਫੜਨ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਮੈਂ ਨਗਰਧਾਰੀ ਲਾਲ ਹੈ ਜੀ।
ਦੁਕਾਨ ਕਿਹੜੀ ਆ? ਦੁਕਾਨ ਵੇਰਕਾ ਵਾਲੀ।
ਹਾਂ ਹਾਂ, ਵੇਰਕਾ ਵਾਲੀ ਆ।
ਸੁਪਰ ਸੀਨੀਅਰ ਸਿਟੀਜ਼ਨ ਆ, ਡਾਂਗ ਆ ਬਾਪੂ ਕੋਲੇ, ਪਚੱਤਰ ਸਾਲ ਦੀ ਉਮਰ ਆ,
ਆ ਦਿਖਾਈਓ ਸੋਟੀ, ਦਿਖਾਈਓ ਸੋਟੀ।
ਤਾਂ
ਸੋਟੀ ਆ, ਇਹਦੇ ਨਾਲ ਕਾਬੂ ਕੀਤਾ ਇਹ।
ਬੀਬੀਆਂ ਰੋਡ ਤੇ ਅਸੀਂ ਖੜੇ ਹਾਂ ਜੀ। ਆਹ ਦੁਕਾਨ ਹੈਗੀ ਆ। ਇਸ ਦੁਕਾਨ ਤੇ ਇੱਕ ਮੁੰ- ਮੁੰਡਾ ਆਇਆ ਨਸ਼ੇੜੀ ਕਿਸਮ ਦਾ, ਉਹਨੇ ਸਿਗਰਟ ਪੀ ਕੇ ਮੂੰਹ ਤੇ ਧੂੰਆਂ ਮਾਰਦਾ ਸੀ ਵੀ ਇਹ ਵੀ ਬੇਹੋਸ਼ ਹੋ ਜਾਣ, ਇਸ ਤਰ੍ਹਾਂ ਦੱਸਿਆ ਇਹਨਾਂ ਨੇ। ਬਜ਼ੁਰਗ ਹੈਗੇ ਇਹ,
ਮੋਟਰਸਾਈਕਲ ਦਿਖਾਓ ਤੁਸੀਂ ਇਹਦਾ ਜੀ।
ਸੀਨੀਅਰ ਸਿਟੀਜ਼ਨ ਹੈ। ਤੇ ਫਿਰ ਗੱਲੇ 'ਚ ਹੱਥ ਮਾਰਦਾ ਸੀ, ਇਹਨਾਂ ਨੇ ਫੜ ਲਿਆ ਤੇ ਉਹਦੀ
ਆ ਪਿੱਛੇ ਜੇ ਕੋਈ ਦੋ ਤਿੰਨ ਮਹੀਨੇ ਪਹਿਲਾਂ ਗਿਆਰਾਂ ਹਜ਼ਾਰ ਪਹਿਲਾਂ ਗੱਲੇ ਚੋਰੀ ਹੋਇਆ, ਜਿਹੜਾ ਕਿ ਮਤਲਬ ਉਹ ਚੋਰ ਫੜ ਲਿਆ ਸੀ, ਪੁਲਿਸ ਰਿਪੋਰਟ ਦਿੱਤੀ, ਪੁਲਿਸ ਵਾਲਿਆਂ ਕੋਲ ਜਾ ਕੇ ਉਹ ਮੰਨਿਆ ਤੇ ਸਾਡਾ ਗਿਆਰਾਂ ਹਜ਼ਾਰ ਮੋੜਿਆ,
ਦੇਖੋ ਸਾਈਡ ਤੋਂ, ਸਾਈਡ ਸਾਈਡ ਦੇਖੋ।
ਹਾਂ, ਅੱਛਾ,
ਗਿਆਰਾਂ ਹਜ਼ਾਰ ਮੋੜਿਆ।
ਇਹਨੇ ਪਹਿਲਾਂ ਬਾਲੀਆਂ ਖੋਈਆਂ।
ਇਹ ਨਹੀਂ, ਇਹ ਨਹੀਂ ਜੀ, ਹੋਰ ਅਨਨੋਨ ਚੋਰਾਂ ਨੇ, ਹੋਰਾਂ ਨੇ।
ਹਾਂ, ਅੱਛਾ, ਪਰ ਤੁਹਾਡੇ ਹਾਂ
ਜਿਹੜੇ ਜਿਹੜੇ ਗਿਆਰਾਂ ਹਜ਼ਾਰ ਚੋਰੀ ਹੋਈ, ਉਹ ਅਸੀਂ ਕੈਮਰੇ ਰਾਹੀਂ ਬੰਦੇ ਫੜ ਲਏ ਸੀ।
ਹਾਂ, ਪੁਲਿਸ ਨੇ ਨਹੀਂ ਫੜੇ, ਮੁੜ ਕੇ ਕਾਰਵਾਈ ਕੀਤੀ?
ਉਹ ਪੁਲਿਸ ਵਾਲਿਆਂ ਪੁਲਿਸ ਵਾਲਿਆਂ ਨੂੰ ਪਰਚਾ ਦੇਤਾ ਸੀ, ਉਹਨਾਂ ਨੂੰ ਅਸੀਂ ਦੱਸਤਾ ਸੀ ਵੀ ਆਹ ਨਹੀਂ ਬੰਦੇ, ਵੀਡੀਓ ਦਿਖਾਤੀ, ਵੀਡੀਓ।
ਹਾਂ, ਹੁਣ ਅੱਛਾ, ਉਹ ਮਿਲ ਗਏ, ਮਿਲ ਗਏ ਸੀ।
ਹਾਂ, ਮਿਲ ਗਏ ਸੀ ਜੀ।
ਹੁਣ ਹੁਣ ਤੁਸੀਂ ਪੁਲਿਸ ਨੂੰ ਫੋਨ ਕਰਤਾ ਇਹਦਾ?
ਪੁਲਿਸ ਨੂੰ ਮੈਂ ਨਹੀਂ ਕੀਤਾ ਜੀ, ਇੱਥੇ ਹੋਰ ਹੈਗੇ ਨੇ ਇੱਥੇ ਮੈਡਮ, ਉਹਨਾਂ ਨੇ ਕੀਤਾ।
ਅੱਛਾ।
ਚਲੋ ਤੁਸੀਂ ਫੇਰ ਵੀ ਬਹਾਦਰੀ ਦਿਖਾਈ ਆ, ਸੋਟੀ ਸੀ ਤੁਹਾਡੇ ਕੋਲ ਇਕੱਲੇ।
ਮੈਂ ਤਾਂ ਹੁਣ ਵੀ ਜੇ ਹਾਲੇ ਕੁੱਟਣ ਉਠਾਤਾ ਇਹਨਾਂ ਨੇ, ਮੈਂ ਤਾਂ ਤੇ ਹੱਡ ਤੋੜ ਦਿੰਦਾ।
ਅੱਛਾ,
ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਜੇਲ੍ਹ ਕੱਟਣ ਨੂੰ ਤਿਆਰ ਹਾਂ,
ਆ ਚੱਕੀ ਯਾਰ। ਅੱਛਾ,
ਮੈਂ ਜੇਲ੍ਹ ਕੱਟਣ ਨੂੰ ਤਿਆਰ ਹਾਂ, ਮਗਰ ਆ ਚੋਰੀਆਂ ਚੋਰੀਆਂ ਹਟਾਉਣ ਨੂੰ ਮੈਂ ਨਹੀਂ ਹਟਦਾ। ਜੇ ਮੈਨੂੰ ਹੋਰ ਵੀ ਟੱਕਰੂ, ਮੈਂ ਇਸੇ ਡੰਡੇ ਨਾਲ ਕੁੱਟੂ।
ਆ ਡੰਡੇ ਨਾਲ ਇਹ ਡੰਡਾ ਸੂ ਮਿਲਦਾ ਹੈਗੇ ਇਹ ਤੇਲ ਲਾ ਕੇ।
ਇਹ ਡੰਡਾ ਮੇਰੇ ਨਾਲ ਰਹਿੰਦਾ, ਸੁਬਾਹ ਸੈਰ ਕਰਨ ਜਾਂਦਾ ਤਾਂ ਵੀ ਮੇਰੇ ਨਾਲ ਰਹਿੰਦਾ।
ਹਾਂ, ਹਾਂ, ਅੱਛਾ,
ਇਹ ਮੇਰਾ,
ਕੀ ਕਹਿਣਾ ਚਾਹ ਕਈ ਬਜ਼ੁਰਗਾਂ, ਚਲੋ ਤੁਹਾਡੇ ਕੋਲੇ ਡੰਡਾ ਨਾ ਨਹੀਂ, ਕਿਸੇ ਕੋਲ ਖਾਲੀ ਹੱਥ ਹੁੰਦਾ ਕਈ ਵਾਰੀ, ਕੀ ਕਹਿਣਾ ਚਾਹੋਗੇ ਉਹਨਾਂ ਬਜ਼ੁਰਗਾਂ ਨੂੰ ਜਿਹੜੇ?
ਹਾਂਜੀ, ਉਹਨਾਂ ਨੂੰ ਮੈਂ ਕਹਿੰਦਾ ਇਹਨਾਂ ਥੱਪੜ ਪਰੇਡ ਕਰੋ,
ਹਾਂ, ਠੀਕ ਹੈ।
ਥੱਪੜ ਪਰੇਡ ਕਰੋ, ਤਾਂ ਕਿ ਇਹਨਾਂ ਲੋਕਾਂ ਦੇ ਹੌਸਲੇ ਬੁਲੰਦ ਨਾ ਹੋਣ।
ਤਾਂ ਲੋਕ ਹੂੰ ਇਹ ਕੰਮ ਪੁਲਿਸ ਨੂੰ ਵੀ ਕਰ ਦੇਣਾ ਚਾਹੀਦਾ ਨਾ, ਜਿਹੜੇ ਡ- ਜਿਹੜੇ
ਉਹ ਡਰਾਮੇ ਕਰਦਾ ਸੀ।
ਬਿਲਕੁਲ ਬਿਲਕੁਲ ਕਰਨਾ ਚਾਹੀਦਾ ਹੈ।
ਚੰਗਾ ਪਟਾ ਚਾੜਿਆ ਹੋਵੇ ਪੁਲਿਸ ਵੱਲੋਂ।
ਹਾਂ ਬਿਲਕੁਲ। ਕਿੰਨਾ ਚਿਰ ਹੋ ਗਿਆ ਟੈਲੀਫੋਨ ਕੀਤੇ ਨੂੰ, ਹਾਲੇ ਤੱਕ ਪੁਲਿਸ ਨਹੀਂ ਆਈ।
ਤਿੰਨ ਚਾਰ ਫੋਨ ਕਰਤੇ ਜੀ, ਚਾਰ ਫੋਨ
ਕਿੰਨਾ ਚਿਰ ਹੋ ਗਿਆ?
ਤਿੰਨ ਚਾਰ ਫੋਨ ਕਰਤੇ।
ਕਰਤੇ, ਹਲੋ ਪਿੱਛੇ ਨੂੰ ਪਿੱਛੇ ਆ। ਚਾਰ ਫੋਨ ਕਰਤੇ ਆ ਗਏ।
ਅੱਧਾ ਪੌਣਾ ਘੰਟਾ ਹੋ ਗਿਆ।
ਕਿਉਂ ਚੋਰੀ ਕਰਦਾ ਜੀ? ਆ ਜਾ ਨੇੜੇ ਆ।
ਉਹ ਤਾਂ ਪਾਰਟੀ ਸੀ ਘਰੇ ਜੀ, ਤਾਂ ਜਾ ਕੇ ਪੀ ਲਿੱਤੀ। ਇੱਧਰ ਮੈਂ ਘਰੇ ਜਾਣ ਲੱਗਿਆ ਸੀਗਾ ਜੀ, ਤੇ ਨਹੀਂ ਚੋਰੀ ਬਾਰੀ ਨਹੀਂ ਕੀਤੀ ਵੀਰ ਜੀ।
ਕਿਉਂ ਕਿਉਂ ਚੋਰੀ ਕਰਦਾ? ਛੱਡ ਛੱਡ ਦੇ, ਛੱਡ ਦੇ। ਨਹੀਂ, ਉਹ ਕਹਿੰਦੇ ਚੋਰੀ ਕਰਦਾ ਸੀ।
ਮੈਂ ਚੋਰੀ ਵੋਰੀ ਕੁਛ ਨਹੀਂ ਕੀਤੀ ਜੀ, ਮੇਰੀ ਗੱਲ ਸੁਣੋ। ਮੈਂ ਦੇਖ ਕਾਗਜ਼ ਪੱਤਰ ਮੋਟਰਸਾਈਕਲ ਤੇ ਮੰਗਾ ਦਿੰਦਾ ਮੈਂ।
ਉਹ ਤੇਥੋਂ ਖੜਿਆ ਤਾਂ ਜਾਂਦਾ ਨਹੀਂ, ਤੇਥੋਂ ਖੜਿਆ ਤਾਂ ਜਾਂਦਾ ਨਹੀਂ।
ਨਾ ਨਾ ਜੀ, ਖੜਿਆ ਪਿਆ ਹੈ, ਮੇਰੀ ਗੱਲ ਸੁਣੋ। ਇਹ ਮੈਨੂੰ ਮਾਰ ਮਾਰ ਕੇ ਮੇਰੇ ਨੱਕਾਂ ਤੇ ਮੂੰਹਾਂ ਤੇ ਮਾਰ ਮਾਰ ਕੇ ਡੂਏ ਤੇ ਮੇਰਾ ਲਹੂ ਕੱਢ ਦਿੱਤਾ। ਨਾ ਕੋਈ ਪੰਜ ਰੁਪਏ ਕੋਈ ਸਬੂਤ ਵੀ ਤਾਂ ਹੋਵੇ ਜੀ।
ਉਹ ਕਹਿੰਦਾ ਗੱਲੇ 'ਚ ਹੱਥ ਮਾਰਦਾ ਸੀ ਤੂੰ ਗੱਲੇ 'ਚ।
ਮੈਂ ਦਸ ਰੁਪਏ ਜੇਬ 'ਚ ਨਹੀਂ ਹੈਗੇ, ਦੱਸੋ ਜੀ।
ਇਹਨੂੰ ਦੋ, ਇਹਨੂੰ ਦੋ ਸਬੂਤ ਪਹਿਲਾਂ ਤਾਂ।
ਬਾਈ ਜੀ ਕਹਿੰਦਾ ਸਬੂਤ ਦੇ ਦੇਣ, ਕਹਿੰਦਾ ਬਜ਼ੁਰਗ ਉਲਟਾ ਸਬੂਤ ਮੰਗੀ ਜਾਂਦਾ।
ਉਹ ਪਿਆ ਗੱਲਾਂ ਖੁੱਲਾ ਹਲੇ, ਉਹ
ਹਾਂ ਆ
ਇਹਦਾ ਤੁਸੀਂ ਇਹਦੇ ਹਾਲਾਤ ਦੇਖੋ, ਮੋਟਰਸਾਈਕਲ ਦੇਖੋ ਤੁਸੀਂ ਇਹਦਾ ਪਹਿਲਾਂ।
ਲੈ ਗੱਲਾਂ।
ਅੱਛਾ,
ਤੁਸੀਂ ਇਹਦਾ ਮੋਟਰਸਾਈਕਲ
ਨੰਬਰ ਆਹ ਮੋਟਰਸਾਈਕਲ ਹੈ ਜੀ, ਇਹਦਾ ਕੋਈ ਨੰਬਰ ਪਲੇਟ ਹੈ ਨਹੀਂ ਇਹਦੀ,
ਚੋਰ ਫੜਿਆ।
ਬਿਨਾਂ ਚਾਬੀ ਤੋਂ ਹੈ, ਬਿਨਾਂ ਬਿਨਾਂ ਚਾਬੀ
ਕੋਈ ਨੰਬਰ ਪਲੇਟ ਨਹੀਂ ਇਹਦੀ। ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਕਿੱਥੋਂ ਆਇਆ ਨੰਬਰ। ਆਹ ਲੁਕੋ ਲੁਕੋ ਰੱਖਿਆ ਨੰਬਰ ਤੇ ਇਹ ਚਾਬੀ ਤੋਂ ਬਿਨਾਂ ਸਟਾਰਟ ਹੋ ਜਾਂਦਾ। ਤੇ ਅਸੀਂ ਇਸੇ ਤੇ ਆਇਆ ਸੀਗਾ। ਆਹ ਦੁਕਾਨ ਗੱਲਾਂ ਦਿਖਾ ਦਈਏ ਆਪਾਂ, ਗੱਲਾਂ ਖੁੱਲ੍ਹਾ ਪਿਆ। ਆਹੀ ਦੁਕਾਨ ਹੈ ਜੀ, ਕਿੱਥੇ ਆ? ਇੱਥੇ ਹੱਥ ਮਾਰਦਾ ਸੀ ਗੱਲੇ 'ਚ। ਆਹ ਦੇਖੋ, ਆਹ ਗੱਲੇ 'ਚ ਹੱਥ ਮਾਰਦਾ ਸੀਗਾ ਤੇ ਬਜ਼ੁਰਗਾਂ ਨੇ ਫੜ ਕੇ ਉਹਦੀ ਪਰੇਡ ਕਰਤੀ। ਤੇ ਆਹ ਮੋਟਰਸਾਈਕਲ ਆ ਉਹਦਾ ਬਿਨਾਂ ਕਿਸੇ ਨੰਬਰ ਤੋਂ,
ਭੱਜ ਜਾਊਗਾ, ਨਹੀਂ ਤਾਂ ਨਹੀਂ ਤਾਂ ਬਸ ਬੰਦ ਹੋ ਜਾਊਗਾ।
ਆਹ ਚਾਬੀ ਜੇ ਮੂੰਹ ਜ਼ਬਾਨੀ ਹੈ, ਬਗੈਰ ਚਾਬੀ ਤੋਂ ਸਟਾਰਟ ਹੋਇਆ। ਆਹ ਦੇਖੋ, ਨੰਬਰ ਪਲੇਟ ਕੋਈ ਨਹੀਂ ਇਹਦੇ ਮੂਹਰੇ, ਤੇ ਪਿਛਲੀ ਵੀ ਲਗਭਗ ਤੋੜ ਹੀ ਰੱਖੀ ਹੈ।
ਤੇਲ ਹੈਗਾ, ਤੇਲ ਹੈਗਾ।
ਤੇਲ ਕੱਢਣਾ ਤੂੰ? ਨਹੀਂ ਨਹੀਂ ਨਹੀਂ,
ਆਹ ਮਗਰਲੀ ਵੀ ਜਿਹੜੀ ਨੰਬਰ ਪਲੇਟ ਹੈ ਇਹਦੀ, ਇਹ ਲਗਭਗ ਤੋੜ ਰੱਖੀ ਹੈ। ਤੇ ਹਜੇ ਤਾਂ ਮੰਨ ਨਹੀਂ ਰਿਹਾ, ਉਹਦੀ ਪਰੇਡ ਕੀਤੀ ਆ ਬਜ਼ੁਰਗਾਂ ਨੇ ਤੇ ਹਜੇ ਮੰਨ ਨਹੀਂ ਰਿਹਾ, ਕਹਿੰਦਾ ਮੈਂ ਤਾਂ ਬੇਕਸੂਰ ਹੈ, ਕਹਿੰਦਾ
ਮੈਨੂੰ ਸਬੂਤ ਦਿਖਾਓ ਕਹਿੰਦਾ।
ਕਹਿੰਦਾ ਸਬੂਤ ਦਿਖਾਓ। ਤੇ ਦੇਖ ਵੀਰੇ, ਦੇਖ ਸਾਈਡ ਤੇ ਸਾਈਡ। ਖੜ ਜਾ, ਖੜ ਜਾ।
ਵੀਡੀਓ ਦੇ ਵਿੱਚ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ।
ਆਹ ਦੇਖੋ ਜੀ,
ਜਿਹੜਾ ਸਮਾਨ ਉਹ ਗੱਲੇ ਦੇ ਵਿੱਚ ਹੱਥ ਪਾਇਆ ਹੋਇਆ, ਗੱਲੇ ਦੇ ਵਿੱਚ ਹੱਥ ਪਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਪੈਸੇ ਕੱਢਣ ਦੀ।
ਨਹੀਂ ਦੇ ਤਾਂ ਸ਼ਰੇਆਮ ਹੀ ਦਿਖੀ ਜਾਂਦਾ ਤਾਂ।
ਕੀ ਹੋ ਗਿਆ ਲਾਲਾ ਜੀ? ਕੁੜਤਾ ਦਿਖਾਈ, ਕੁੜਤਾ।
ਉਹ ਸਬੂਤ ਮੰਗਦਾ ਸੀ, ਸਬੂਤ ਦੇ ਦਾਂ ਉਹਨੂੰ।
ਸਬੂਤ ਦਿੰਦਾ ਮੈਂ ਐਂ ਦਾ ਖਸਮਾਲੇ।
ਬਜ਼ੁਰਗ ਕਹਿੰਦੇ, ਬਜ਼ੁਰਗ ਗੁੱਸੇ 'ਚ ਆ ਪੂਰੇ, ਕਹਿੰਦੇ ਵੀ ਇੱਕ ਤਾਂ ਚੋਰੀ ਉਤੋਂ ਸਿੱਧਾ ਚੋਰੀ ਕਹਿੰਦੇ, ਤੇ ਹੋਰ ਉਹਦੀ ਮੁਰੰਮਤ ਜਿਹੜੀ ਕਰੀ ਜਾਂਦੇ ਬਜ਼ੁਰਗ। ਬਜ਼ੁਰਗਾਂ ਨੇ ਬੜੀ ਦਲੇਰੀ ਦਿਖਾਈ, ਕਹਿੰਦੇ ਵੀ ਮੈਨੂੰ ਕਹਿੰਦੇ ਬਜ਼ੁਰਗ ਸਮਝ ਕੇ ਆ ਗਿਆ ਸੀ, ਪਰ ਇਹਨਾਂ ਨੇ ਕਹਿੰਦੇ ਪੂਰੀ ਦਲੇਰੀ ਦਿਖਾਈ, ਮੁਰੰਮਤ ਕਰਤੀ ਬਜ਼ੁਰਗਾਂ ਨੇ।
ਕਿਹੜੀ ਆਹ ਦੁਕਾਨ?
ਆਹ ਦੁਕਾਨ ਗੱਲਾ ਖੋਲ ਕੇ।
ਬੜਾ ਚੋਰ ਹੈ ਤਾਂ ਭੈਣ ਚੋਦ।
ਇਹ ਪਹਿਲਾਂ ਵੀ ਕੀਤੀਆਂ ਕਿਤੇ? ਪਹਿਲਾਂ ਵੀ ਦੇਖਿਆ ਕਿਤੇ ਜੀ?
ਹਾਂ ਹਾਂ, ਦੇਖਿਆ ਬਥੇਰੇ ਵਾਰੀ ਦੇਖਿਆ।
ਚੋਰ ਆ ਪੁਲਿਸ ਨੂੰ ਕਰੋ।
ਫਿਰ ਮੁੰਡੇ ਨੂੰ ਬੁਲਾਇਆ ਇੱਧਰੋਂ, ਉਹ ਭੱਜ ਗਿਆ ਤੇ ਫਿਰ ਜਾਂ ਦੋ ਜਣੇ ਫੜ ਕੇ ਫਿਰ ਮਾੜਾ ਇੱਥੇ ਬੰਨ੍ਹ ਕੇ ਫੜ ਲਿਆ। ਐਂ ਹੋਇਆ ਜੀ। ਕਿੰਨੇ ਪੈਸੇ ਲੁੱਟੇ ਤੇ ਗੱਲੇ ਦਾ ਪਤਾ ਲੱਗੂਗਾ ਆਪਾਂ ਨੂੰ, ਇਸ ਬਾਰੇ ਨਹੀਂ ਪਤਾ।
ਦੇਖੋ ਸਰ, ਮੌ- ਮੌਕੇ ਤੇ ਪੁਲਿਸ ਵੀ ਨਹੀਂ ਆਈ ਜੀ। ਮੌਕੇ ਤੇ ਕੋਈ ਪੁਲਿਸ ਨਹੀਂ ਆ ਸਕੀ ਜੀ। ਪੁਲਿਸ ਵਾਲਿਆਂ ਨੂੰ ਕਿ ਦਸ ਵਾਰੀ ਫੋਨ ਕਰਤਾ ਜੀ, ਫਿਰ ਪੁਲਿਸ ਵਾਲੇ ਕਹਿੰਦੇ ਡਿਊਟੀ ਨਹੀਂ ਲੱਗਦੀ। ਡਿਊਟੀ ਲੱਗਣੀ ਚਾਹੀਦੀ ਹੈ ਪੁਲਿਸ ਵਾਲਿਆਂ ਦੀ ਜੀ। ਦਸ ਮਿੰਟਾਂ ਦੇ ਵਿੱਚ ਪੁਲਿਸ ਵਾਲੇ ਜਦੋਂ ਚੋਰ ਨੂੰ ਫੜਦੇ ਆ, ਦਸ ਮਿੰਟਾਂ 'ਚ ਹਾਜ਼ਰ ਹੋਣਾ ਚਾਹੀਦਾ। ਫਿਰ ਕਹਿੰਦੇ ਪੁਲਿਸ ਕਹਿੰਦੀ ਹੈ ਕਿ ਸਾਡਾ ਕੀ ਕੰਮ ਹੈ, ਮੁੜ ਕੇ ਇਹ ਕੰਮ ਕਹਿੰਦੀ ਹੈ। ਦੇਖੋ ਹੁਣ ਚੋਰ ਹੈ, ਜੇ ਇੱਥੇ ਦਸ ਆ ਜਾਣ ਤਾਂ ਦਸ ਆ ਕੇ ਹਮਲਾ ਕਰਨ, ਪੁਲਿਸ ਮੌਕੇ ਤੇ ਆਵੇ, ਬੰਦੇ ਦਾ ਕਤਲ ਹੋ ਜਾਏ।
ਪੁਲਿਸ ਨੂੰ ਫੋਨ ਤਾਂ ਕਰੋ।
ਕਰਤਾ ਜੀ ਦੋ ਵਾਰ।
ਅੰਦਰ ਆ ਗੱਲਾਂ ਚੰਡੀਗੜ੍ਹ ਮਿਲਕ ਬਾਰ। ਉਹ ਸਬੂਤ ਮੰਗਦਾ, ਕਹਿੰਦਾ ਸੀਸੀਟੀਵੀ ਹੈਗੀ ਆ, ਸੀਸੀਟੀਵੀ ਹੈਗੀ ਆ। ਓਏ ਓਏ ਉਧਰ
ਤੈਨੂੰ ਮੈਂ ਕਰਨਾ ਤੁਰਨ ਜੋਗਰਾ ਨਹੀਂ ਛੱਡਦਾ, ਤੇਰੇ ਗੋਡੇ ਤੋੜੂ।
ਪਿੱਛੇ ਵੀਰੇ,
ਪਾਸੇ ਪਾਸੇ ਦੀ ਬਾਈ।
ਬਾਬੇ ਵਾਲਾ ਗੁੰਡਾ, ਬਾਬਾ ਦਿਖਾਈ ਮਾੜਾ।
ਬਾਬੇ ਵਾਲਾ ਖੁੰਡਾ ਆ, ਖੁੰਡਾ ਦੇਖੋ।
ਦੇ ਮਾੜਾ।
ਬਹੁਤ ਆ ਇਹਨਾਂ ਡੰਡਾ ਬਹੁਤ ਆ ਕਹਿੰਦੇ।
ਉਹ ਕਾਇਮ ਹੈ ਪਤਲਾ ਜਿਹਾ।
ਪਹਿਲਾਂ ਬਜ਼ੁਰਗਾਂ ਨੂੰ ਖੁੰਡਾ ਰੱਖਦੇ ਹੁੰਦੇ ਸੀ ਇਸ ਤਰ੍ਹਾਂ ਵੀ ਕੋਈ ਕੁੱਤਾ ਬਿੱਲਾ ਆਵੇ ਰਾਹ 'ਚ।
ਪੁਲਿਸ ਨੂੰ ਜੇ ਹੋਰ
ਚਾਰ ਪੰਜ ਫੋਨ ਕਰਤੇ ਜੀ, ਚਾਰ ਪੰਜ ਫੋਨ ਕਰਤੇ, ਹਜੇ ਤੱਕ ਕੋਈ ਨਹੀਂ ਆਇਆ।
ਹਾਂ,
ਸਾਨੂੰ ਘੱਟੋ ਘੱਟ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਲੌਂਕੀ ਜਾਂਦੇ ਨੂੰ, ਹਜੇ ਤੱਕ ਕੋਈ ਨਹੀਂ ਪਹੁੰਚੇ।
ਹੁਣ ਵੀ ਕੀ ਕਹਿੰਦਾ ਜੀ, ਮੰਨਦਾ ਨਹੀਂ?
ਕਹਿ ਮੰਨਦਾ ਨਹੀਂ, ਕਹਿੰਦਾ ਮੈਨੂੰ ਸਬੂਤ ਦਿਖਾਓ, ਤੇ ਮੈਂ ਹੁਣ ਸਬੂਤ ਦਿਖਾਈ ਦਿੰਦਾ ਇਹਨੂੰ।
ਹਾਂ, ਅੱਛਾ, ਕਾਹਦਾ ਦਿਖਾਉਂਗੇ?
ਮੈਂ ਸਬੂਤ ਤੁਰਨ ਜੋਗਰਾ ਨਹੀਂ ਛੱਡਦਾ ਮੇਰੇ ਸਾਲੇ ਨੂੰ,
ਮੁੰਡਾ ਤਾਂ ਕਹਿੰਦਾ ਵੀ ਪੁਲਿਸ ਆ ਜਾਏ, ਮੈਂ ਖੜਾ ਛੋੜੀ ਮੇਰਾ।
ਛੱਡੋ ਜੀ, ਛੱਡੋ ਛੱਡੋ, ਰਹਿਣ ਦੋ।
ਤੁਰਨ ਜੋਗਰਾ ਨਹੀਂ ਛੱਡਦਾ ਹੋਰ ਤਾਂ।
ਠੀਕ ਆ, ਠੀਕ ਆ। ਤਾਂ ਪੁਲਿਸ ਤੇ ਰੋਸ ਆ, ਕਹਿੰਦੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਅਜੇ ਤੱਕ ਆਈ ਨਹੀਂ ਤੇ ਕਾਫੀ ਟਾਈਮ ਹੋ ਗਿਆ।
ਅੱਜ ਕੱਲ੍ਹ ਇਹੀਆਂ ਵਾਰਦਾਤਾਂ ਬਹੁਤ ਹੋਣ ਲੱਗ ਗਈਆਂ, ਜਿੱਥੇ ਵੀ ਦੇਖਦੇ ਆ ਕਿਤੇ ਮੌਕਾ ਦੇਖਦੇ ਆ, ਇੱਥੇ ਦੇਖਿਆ ਉਹਨੇ ਵੀ ਬਜ਼ੁਰਗ ਹੈਗੇ ਆ, ਵੀ ਬਜ਼ੁਰਗ ਹੈਗੇ ਆ ਕਹਿੰਦੇ। ਚਲੋ ਜੀ, ਚਲੋ ਪੁਲਿਸ ਆ ਗਈ ਮੌਕੇ ਤੇ, ਲੋਕ ਕਹਿੰਦੇ ਜੀ ਲਓ ਜੀ।
ਪੰਜਾਬ ਪੁਲਿਸ ਦੇ ਮੁਲਾਜ਼ਮ
ਅੱਧੇ ਘੰਟੇ ਬਾਅਦ ਪੁਲਿਸ।
ਦੇਖਣਗੇ ਸੀਸੀਟੀਵੀ ਵਗੈਰਾ ਦੇਖਣਗੇ, ਜਿਹੜਾ ਕੈਮਰੇ ਦੇ ਵਿੱਚ ਅੱਛਾ ਆਇਆ ਗੱਲਾਂ ਖੋਲਦੇ ਹੋਏ, ਉਹ ਸੀਸੀਟੀਵੀ ਜਾਂਚ ਕਰਨਗੇ, ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ। ਇਸੇ ਦੇ ਇਹਦਾ ਹੀ ਆ ਨੰਬਰ ਹੈ ਨਹੀਂ ਇਹਦਾ, ਨੰਬਰ ਹੈ ਨਹੀਂ ਇਹਦਾ
ਨਾ ਨੰਬਰ ਅੱਗੇ ਨਾ ਪਿੱਛੇ,
ਬਿਨਾਂ ਆਰੇ ਹੋਈ, ਬਿਨਾਂ ਚਾਬੀ ਤੋਂ ਸਟਾਰਟ ਆ, ਕੁਛ ਨਹੀਂ ਨਾ
ਪ੍ਰੋਫੈਸ਼ਨਲ ਚੋਰ ਆ।
ਆਹ ਮਗਰਲਾ ਨੰਬਰ ਦੇਖੋ, ਲੁਕੋ ਰੱਖਿਆ ਵੀ ਛੇਤੀ ਪੜਿਆ ਨਾ ਜਾਵੇ ਬੰਦੇ ਤੋਂ। ਪੀ ਬੀ ਸੱਠ ਹੈ ਵੀ ਬਾਹਰਲਾ।
ਪੀ ਬੀ ਸੱਠ ਸੀ ਉੱਨੀ ਛੱਬੀ, ਪਤਾ ਨਹੀਂ ਕਿੱਥੋਂ ਦਾ ਜੀ, ਪਤਾ ਨਹੀਂ ਕਿਹੜੇ ਗਰੀਬ ਤੋਂ ਖੋ ਕੇ ਲਾਏ ਹੋਣਗੇ ਇਹ।
ਕਿੱਥੋਂ ਦਾ ਸੀ?
ਹੋਰ ਜੀ, ਆਹ ਚੱਕਿਆ ਹੋਣਾ, ਖੋਇਆ ਹੋਣਾ, ਸੱਟ ਮਾਰ ਕੇ
ਜਦੋਂ ਕੋਈ ਵਾਰਦਾਤ ਕਰਕੇ ਭੱਜਦੇ ਆ ਤਾਂ ਇਹ ਛੇਤੀ ਨਜ਼ਰ ਨਹੀਂ ਆਉਂਦਾ ਨੰਬਰ ਨਹੀਂ ਆਉਂਦਾ, ਤੇ ਮੂਹਰਲਾ ਤਾਂ ਹੈ ਨਹੀਂ ਨੰਬਰ ਰੱਖਿਆ ਤਾਂ ਕਿ ਤੇ ਪੁਲਿਸ ਫਿਲਹਾਲ ਆਈ ਹੈ ਤੇ ਦੇਖ ਕੇ ਹੁਣ ਸੀਸੀਟੀਵੀ ਵਗੈਰਾ ਉਹ ਜਾਂਚ ਕਰ ਰਹੇ, ਕਾਰਵਾਈ ਅਗਲੀ ਹੋਊਗੀ।
ਹੋਰ ਹੋਰ
ਪਹਿਲਾਂ ਉਦੋਂ ਪਹਿਲਾਂ ਕਾਰਵਾਈ ਬਜ਼ੁਰਗਾਂ ਨੇ ਪਾ ਦਿੱਤੀ। ਕੋਈ ਨੀ, ਕੋਈ ਨੀ।
ਅੰਦਰ ਜਾਣ ਦਿਓ ਵੀਰੇ।
ਕੋਈ ਨਹੀਂ, ਕੋਈ ਨਹੀਂ।
ਜਾਣ ਦਿਓ ਅੰਦਰ, ਅੰਦਰ।
ਬਾਈ ਜੀ, ਅਹ, ਕੀ ਅਹ, ਕੀ ਕਹਿਣਾ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਵਿਜੇ ਕੁਮਾਰ ਹੈ, ਕਾਂਸਟੇਬਲ ਵਿਜੇ ਕੁਮਾਰ।
ਜਿਹੜਾ ਬੰਦਾ ਫੜਿਆ ਗਿਆ ਚੋਰ ਹੈ, ਕਹਿੰਦੇ ਚੋਰੀ ਕਰਦਾ ਫੜਿਆ ਇੱਥੇ।
ਜੀ ਸਰ ਜੀ।
ਹਾਂਜੀ
ਸਰ, ਆਪਾਂ ਇਹਨੂੰ ਰਾਉਂਡ ਅਪ ਕਰ ਲਿਆਗਾ, ਥਾਣੇ ਲੈ ਕੇ ਚੱਲਦੇ ਆਂਗੇ ਇਹ ਤੋਂ ਅਗਲੀ। ਹਾਂਜੀ,
ਫੁਟੇਜ ਦੇਖ ਲਈ?
ਕੈਮਰੇ ਵਗੈਰਾ ਚੈੱਕ ਕਰ ਰਹੇ ਸੀ, ਵੀਡੀਓ ਲੈਣੇ ਹੈਗੇ ਤੇ ਇਹ ਥਾਣੇ ਜਾ ਕੇ ਤੋਂ ਪੁੱਛਗਿੱਛ ਕਰਾਂਗੇ। ਹੋਰ ਵੀ ਚੋਰੀ ਦਾ ਇਹਦੇ ਤੇ ਕੋਈ ਸਿੰਪਟਮ ਮਿਲਦੇ ਆ ਤਾਂ ਆਪਾਂ ਵੈਰੀਫਾਈ ਕਰਾਂਗੇ।
ਮੋਟਰਸਾਈਕਲ ਵੀ ਦੇਖੋ ਵਾਲੇ ਖੜਾ ਹੈ।
ਸਾਰਾ ਸਰ ਬਰਾਮਦ ਕਰ ਲਿਆ, ਤੋਂ ਲੈ ਕੇ ਜਾ ਰਹੇ ਹਾਂ ਵੀਰੇ, ਵੈਰੀਫਾਈ ਕਰਦੇ ਆ।
ਮੋਟਰਸਾਈਕਲ ਕਾਗਜ਼ ਪੱਤਰ ਮਿਲ ਜਾਣਗੇ।
ਕਹਿੰਦੇ ਵੈਰੀਫਾਈ ਕਰਾਂਗੇ, ਇਹ ਪੁਲਿਸ ਕਹਿੰਦੀ ਹੈ ਵੀ ਹਜੇ ਤੱਕ ਕਿ ਦੋਸ਼ ਇਹਦਾ ਹੈਗਾ ਕਿ ਨਹੀਂ ਹੈਗਾ। ਅਗਲੀ ਕਾਰਵਾਈ ਫੇਰ ਹੋਊ, ਉਦੋਂ ਪਹਿਲਾਂ ਪਰ ਬਜ਼ੁਰਗਾਂ ਨੇ ਕਾਰਵਾਈ ਹੈਗੀ ਉਹ ਪਾ ਦਿੱਤੀ। ਲੈ ਕੇ ਆਉਣਗੇ, ਜਾਣਗੇ ਕਹਿ
ਕਾਬੂ ਕਰ ਲਿਆ।
ਤਾਂ ਦਸਤਾ ਦਸਤਾ ਵੀਰੇ ਮੋਟਰਸਾਈਕਲ।
ਕਿਉਂਕਿ ਇਹਦਾ ਕੋਈ ਨੰਬਰ ਨਹੀਂ ਹੈ, ਕੋਈ
ਨਹੀਂ ਬਾਈ, ਦੇ ਦੇਣਗੇ ਤੈਨੂੰ।
ਉਹ ਨੰਬਰ ਨਹੀਂ ਮੋਟਰਸਾਈਕਲ ਦਾ ਮੂਹਰੇ ਨੰਬਰ ਹੈ ਨਹੀਂ।
ਆ ਕਾਗਜ਼
ਕਾਗਜ਼ ਪੱਤਰ ਲਈ ਥਾਣੇ 'ਚ ਲੈ ਕੇ ਜਾਂਦੇ।
ਤੇਰੇ ਮੋਟਰਸਾਈਕਲ ਦਾ ਨੰਬਰ ਕਿਉਂ ਹੈ ਨਹੀਂਗਾ?
ਨੰਬਰ ਨੰਬਰ ਹੈ ਨਹੀਂ।
ਉਹ ਬੱਚਾ ਕੱਲ ਐਕਸੀਡੈਂਟ ਹੋਇਆ ਸੀ ਵੀਰ ਜੀ, ਕੱਲ ਐਕਸੀਡੈਂਟ ਹੋਇਆ ਸੀਗਾ, ਮੇਰੇ ਭਰਾ ਦੀ ਮੌਤ ਹੋ ਗਈ, ਠੀਕ ਹੈ।
ਸਰਕਾਰੀ ਨੰਬਰ ਪਲੇਟ ਕਿਉਂ ਨਹੀਂ ਲਵਾਈ?
ਨਹੀਂ, ਸਰਕਾਰੀ ਨੰਬਰ ਪਲੇਟ ਲੱਗੀ ਪਈ ਸੀਗੀ, ਉਹ ਟੁੱਟ ਗਈ, ਠੀਕ ਹੈ। ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਸੀਗਾ, ਇਸ ਕਰਕੇ ਸਰਕਾਰੀ ਨੰਬਰ ਪਲੇਟ ਨਹੀਂ ਲਵਾਈ ਅਸੀਂ।
ਤੇ ਹਾਲਾਤ ਇਹ ਟਾਪੇ ਵੀ ਟੁੱਟੇ ਵੇ ਸਾਰਾ।
ਅੱਜ ਤੋਂ ਐਕਸੀਡੈਂਟ ਹੋ ਗਿਆ ਸੀ ਮੇਰੇ ਮੇਰੇ ਚਾਚੇ।
ਚਲੋ ਅਗਲੀ ਕਾਰਵਾਈ ਹੁਣ ਜਾਂਚ ਕਰਨਗੇ, ਪੁਲਿਸ ਮੌਕੇ ਤੇ ਆਈ ਆ ਤੇ ਇਹਨੂੰ ਲਿਆ ਰਿਹਾ।
ਜੇਬ ਛਿੱਕੇ।
ਭਟੂਰਿਆਂ ਦਾ ਨਸ਼ਾ ਹੋ ਗਿਆ ਜੀ ਇਹਨੂੰ, ਭਟੂਰਿਆਂ ਦਾ ਨਸ਼ਾ ਹੋ ਗਿਆ,
ਹਾਂ,
ਭਟੂਰਿਆਂ ਦਾ ਨਸ਼ਾ ਹੋ ਗਿਆ ਇਹਨੂੰ।
ਤਾਂ ਮੌਕੇ ਤੇ ਲੋਕਾਂ ਨੇ ਰੰ- ਰੰਗੇ ਹੱਥੀਂ ਜਿਹੜਾ ਇਹ ਫੜਿਆ।
ਤੇ
ਚੱਲ ਚੱਲੀਏ ਯਾਰ, ਮੋਟਰਸਾਈਕਲ ਆਪਣਾ ਹੀ ਹੈ।
ਚੱਲਦੇ ਆਂ ਦੋ ਨਾ ਇਹਦੀ ਕੋਈ ਚਾਬੀ ਹੈ ਨਾ ਕੋਈ
ਆ ਟਾਇਰ ਟੂਰ ਵੀ ਸਾਰਾ ਦੇਖੋ
ਕੋਈ ਗੱਲ ਨਹੀਂ, ਚਾਬੀ ਮੋਡੀਫਾਈ ਕਰਾਇਆ ਤਾਂ
ਇਹ ਮੋਡੀਫਾਈ ਕਰਾਇਆ।
ਮੋਡੀਫਾਈ ਕਰਾਇਆ ਆ ਲੈ, ਸਾੜ ਹੀ ਹੋ ਗਿਆ।
ਆ ਮੋਟਰਸਾਈਕਲ ਦਾ ਮਾਲਕ ਆ ਸਾਹਮਣੇ ਆ ਮੜਾ ਯਾਰ।
ਹੈ ਇਹਨੂੰ ਆ ਨਾਲ ਮਜ਼ਾਕ ਦਾ ਰਸਤੇ ਨਹੀਂ ਜਾਣਾ।
ਮੋਡੀਫਾਈ ਕਰਾਇਆ ਨੇ ਨਾ ਵੀਰ।
ਦੇਖੋ ਦੇਖੋ
ਕੀਤੀ ਹੈ ਮਾਰਨ ਦੀ ਤੁਹਾਡੇ ਮਾਰਨ ਦੀ।
ਹਾਂ ਹਾਂ ਜੀ ਹਾਂ,
ਹਾਂ,
ਇਹ ਹੱਥੋਂ ਪਾਈ ਹੋਈ ਜਾਂਦੇ ਸੀਗੇ ਜੀ,
ਇਹਦਾ ਗੱਲ ਸੁਣੋ ਮੇਰੀ, ਹੱਥੋਂ ਪਾਈ ਹੋਈ ਜਾਂਦੇ ਸੀ, ਇਹ ਆ
ਹੈ
ਇਹ ਤਾਂ ਇਹਨਾਂ ਨਾਲ ਹੱਥੋਂ ਪਾਈ ਹੋ ਰਹੇ
ਗਏ।
ਅੱਛਾ, ਤੁਸੀਂ ਮੌਕੇ ਤੇ ਆ ਗਏ ਸੀਗੇ?
ਸੀਗੇ। ਮੈਂ ਇਹਨਾਂ ਕੋਲੇ ਕੰਮ ਮੈਂ ਇਹਨਾਂ ਕੋਲੇ ਕੰਮ ਕਰਦੇ ਸੀ, ਮੈਂ ਤੁਰੇ ਜਾਂਦੇ ਨੇ ਦੇਖਿਆ, ਫਿਰ ਮੈਂ ਆ ਕੇ ਫੜਿਆ ਇਹਨੂੰ।
ਅੱਛਾ
ਇਹਨਾਂ ਨਾਲ ਪੂਰਾ ਹੱਥੋਂ ਪਾਈ, ਇਹਨਾਂ ਦੇ ਗਲੇ 'ਚ ਹੱਥ ਪਾਈ ਬੈਠੇ ਸੀ।
ਅੱਛਾ, ਕੀ ਕਹਿੰਦੇ ਤੁਹਾਡੇ ਮੂੰਹ 'ਚ ਕੋਈ ਸੰਘਾ ਰਿਹਾ ਸੀ ਤੁਹਾਨੂੰ ਕੁਛ ਤੁਸੀਂ?
ਉਹ ਸਿਗਰਟ ਦਾ ਧੂੰਆਂ ਜੀ ਮੇਰੇ ਤੇ ਮਾਰਿਆ ਸੀ, ਨਸ਼ੇ ਵਾਲੀ ਸਿਗਰਟ ਸੀ।
ਅੱਛਾ, ਨਸ਼ੇ ਵਾਲੀ ਜਿਹੜੀ
ਹਾਂ,
ਭਰੀ ਵੀ ਸਿਗਰਟ ਸੀਗੀ ਇਹਦੇ ਕੋਲੇ।
ਗਾਂਜਾ।
ਤੁਸੀਂ ਹਿੰਮਤ ਕੀਤੀ ਹੈ ਜਿਹੜਾ ਇਹਨੂੰ ਫੜ ਲਿਆ ਤੇ ਰੋਟੀ ਸੀ ਤੁਹਾਡੇ ਕੋਲੇ ਹਨਾ?
ਕੀ ਕਰਾਂ ਜੀ, ਮਜਬੂਰੀ ਸੀ।
ਹਾਂ,
ਬਾਊ ਜੀ ਨੇ ਹੱਥ ਮਾਰਦਾ, ਉਹ ਹੱਥ ਗਲ ਪੈਂਦਾ ਸੀ ਇਹ।
ਗਲ ਪੈਂਦਾ ਸੀਗਾ, ਗਲ ਪੈਂਦਾ ਸੀ।
ਪਤਾ ਲੱਗਾ ਖੁੰਡਾ, ਪਹਿਲਾਂ ਖੁੰਡਾ ਬਜ਼ੁਰਗ ਕਿਉਂ ਰੱਖਦੇ ਸੀਗੇ, ਅੱਜ ਖੁੰਡਾ ਕੰਮ ਆਇਆ ਬਾਬੇ ਦਾ।
ਗਲ ਪੈਂਦਾ ਸੀ ਤਾਂ ਹੀ
ਤਾਂ ਚੰਡੀਗੜ੍ਹ ਇੱਕ ਫਿਰ ਦੱਸਦੀ, ਚੰਡੀਗੜ੍ਹ ਮਿਲਕ ਬਾਰ ਬੀਬੀ ਵਾਲਾ ਰੋਡ ਤੇ ਇੱਥੇ ਬਜ਼ੁਰਗ ਬੈਠਦੇ ਆ ਤੇ ਇੱਕ ਮੁੰਡਾ ਆਇਆ ਸੀਗਾ ਇਸ ਮੋਟਰਸਾਈਕਲ ਤੇ। ਇਸ ਮੋਟਰਸਾਈਕਲ ਤੇ ਅੱਗੇ ਨੰਬਰ ਹੈ ਨਹੀਂ, ਪਿਛਲਾ ਨੰਬਰ ਵੀ ਲਗਭਗ ਮਟੇ ਰੱਖਿਆ, ਤੇ ਆ ਕੇ ਉਹਨੇ ਗੱਲੇ 'ਚ ਹੱਥ ਮਾਰਨ ਦੀ ਕੋਸ਼ਿਸ਼ ਕੀਤੀ ਹੈ ਬਜ਼ੁਰਗਾਂ ਦੇ ਮੁਤਾਬਕ, ਤੇ ਬਜ਼ੁਰਗਾਂ ਨੇ ਫਿਰ ਉਹਦੀ ਜਿਹੜੀ ਹੈ ਪਰੇਡ ਕੀਤੀ ਹੈ। ਉਸ ਤੋਂ ਬਾਅਦ ਜਿਹੜੇ ਆ ਲੋਕ ਇਕੱਠੇ ਹੋ ਗਏ। ਹੁਣ ਜਿਹੜੀ ਪੁਲਿਸ ਨੂੰ ਫੋਨ ਕੀਤਾ ਸੀਗਾ, ਪੁਲਿਸ ਆਈ ਹੈ ਅਗਲੀ ਜਾਂਚ ਵਾਸਤੇ। ਹੁਣ ਕੀ ਮਾਮਲਾ ਕੀ ਹੈ, ਜਾਂਚ ਵਾਸਤੇ ਹੁਣ ਜਿਹੜੀ ਹੈ ਲੈ ਕੇ ਜਾਣਗੇ, ਲੈ ਕੇ ਜਾਣਗੇ ਹੁਣ ਵੀ ਸੱਚਾਈ।
ਕੈਮਰੇ ਦੀ ਫੁਟੇਜ ਹੈ ਜਿਹੜੀ
ਉਧਰ ਦੀ ਦੇਖ ਕੇ ਜਾ ਰਹੀਆਂ।
ਉਹ ਚੋਰ ਕੀ ਦਿਖਾ ਰਿਹਾ? ਦਿਖਾਉਂਦਾ ਕੁਝ?
ਤੇ ਮੈਨੂੰ ਮਾਰਨ ਲੱਗੇ ਸਾਰੇ ਨਿਕਲ ਗਏ।
ਸਾਰੇ ਸਾਰੇ ਦਿਖਾਉਂਦਾ ਕੀ ਉਹ ਚੋਰ ਕਹਿੰਦਾ ਕਹਿੰਦਾ ਚੋਰੀ ਕੀਤੀ। ਚੱਲ ਚੱਲ ਵੀਰੇ, ਨਾਨਕੇ ਚੱਲ ਹੁਣ, ਇਕੱਲੇ ਹੀ ਆਇਆ ਬਈ,
ਇਹਨੂੰ ਬਿਸਕੁਟ ਖਵਾ ਦਿਓ ਜੀ ਜਾ ਕੇ, ਇਹਨੂੰ ਬਿਸਕੁਟ ਖਵਾ ਦਿਓ ਜੀ ਜਾ ਕੇ।
ਹੋਰ ਨਾ ਕਿਤੇ। ਚੱਲ।
ਉਹਨਾਂ ਨੇ ਦੂਜੇ।
ਤੋਰ ਕੇ।
ਚਲੋ
ਵੱਡੀ ਗੱਲਬਾਤ ਸਵਿਫਟ ਤੇ ਲੈ ਕੇ ਜਾਣਗੇ ਇਹਨੂੰ।
ਨਹੀਂ, ਕੌਣ ਕਹਿੰਦਾ ਛੱਡ ਛੱਡਦੇ ਛੱਡਦੇ ਪੁਲਿਸ, ਪੁਲਿਸ ਕਿਉਂ ਛੱਡੂਗੀ?
ਆਹ ਸਾਰੇ ਕਹੀ ਜਾਂਦੇ ਇੱਥੇ ਜੀ। ਨਹੀਂ, ਪੁਲਿਸ ਤਾਂ ਨਹੀਂ ਛੱਡਦੀ।
ਹਾਂ,
ਮੁਲਾਜ਼ਮ ਕੋਲ ਵੀ ਗੱਡੀ ਹੈ ਨਹੀਂ, ਮੁਲਾਜ਼ਮ ਕੋਲ ਵੀ ਵਹੀਕਲ ਹੈ ਨਹੀਂ। ਵਹੀਕਲ ਤਾਂ ਹੋਊਗਾ ਪਰ ਉਹ ਇਕੱਲਾ ਨਾ ਪਿੱਛੇ ਉਤਰ ਕੇ ਭੱਜੂਗਾ। ਹੋਰ ਨੂੰ ਬੁਲਾਇਆ ਹੋਊ ਮੁਲਾਜ਼ਮ ਨੂੰ।
ਤੇ ਪਹਿਲਾਂ ਵੀ ਤੁਸੀਂ ਕਹਿੰਦੇ ਬਾਲੀਆਂ ਚੋਰੀਆਂ ਕਰਦੇ।
ਪਹਿਲਾਂ ਆਂਟੀ ਦੇ ਇੱਕ ਵਾਰੀ ਬਾਲੀਆਂ ਪੱਟ ਕੇ ਲੈ ਗਏ ਸੀਗੇ ਜੀ। ਆਇਓ ਬਈ ਟੋਨੀ।
ਹਾਂ, ਅੱਛਾ
ਇੱਕ ਵਾਰੀ ਬਾਲੀਆਂ ਪੱਟ ਕੇ ਲੈ ਗਏ ਸੀ ਆਂਟੀ ਦੀ, ਤੇ ਉਹ ਤੋਂ ਬਾਅਦ ਗਿਆਰਾਂ ਬਾਰਾਂ ਹਜ਼ਾਰ ਰੁਪਏ ਵੀ ਲੈ ਗਏ ਸੀ ਕੱਢ ਕੇ।
ਅੱਛਾ, ਇਹੀ
ਹਾਂਜੀ ਹਾਂਜੀ ਹਾਂਜੀ। ਇਹ ਉਹ ਇਹੀ ਹੋਣਗੇ ਨਾ, ਨਾਲ ਦੇ ਹੋਣਗੇ ਜੀ, ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ।
ਅੱਜ ਕੀ ਹੋਇਆ ਵੀਰੇ, ਅੱਜ ਕੀ ਹੋਇਆਗਾ?
ਅੱਜ ਇਹ ਅੰਕਲ ਜੀ ਬਜ਼ੁਰਗ ਇਕੱਲੇ ਸੀਗੇ, ਅੱਸੀ ਪਚਾਸੀ ਸਾਲ ਦੀ ਉਮਰ ਉਮਰ ਉਹਨਾਂ ਦੀ, ਤੇ ਉਹ ਅੰਕਲ ਜੀ ਇਕੱਲੇ ਸੀ। ਪਹਿਲਾਂ ਅੰਕਲ ਤੋਂ ਬਿਸਕੁਟ ਮੰਗਿਆ ਇਹਨੇ ਆ ਕੇ, ਇਹਦੇ ਸਿਗਰਟ ਲੱਗੀ ਵੀ ਸੀਗੀ, ਇਹ ਗਾਂਜਾ ਗੂੰਜਾ ਪੀਂਦਾ ਸੀਗਾ। ਅੰਕਲ ਦੀ ਮੂੰਹ ਤੇ ਇਹਨੇ ਧੂੰਆਂ ਮਾਰਿਆ। ਅੰਕਲ ਜੀ ਕਹਿੰਦੇ ਬਾਹਰ ਹੋ ਕੇ ਸਿਗਰਟ ਪੀ ਤੇ ਤੈਨੂੰ ਮੈਂ ਫੇਰ ਬਿਸਕੁਟ ਦਿੰਨਾ। ਗੱਲਾਂ ਚ ਉਲਝਾ ਲਿਆ ਅੰਕਲ ਨੂੰ। ਅੰਕਲ ਨੂੰ ਕਹਿੰਦੇ ਪਹਿਲਾਂ ਬਿਸਕੁਟ ਦੇ, ਫਿਰ ਕਹਿੰਦਾ ਕੁਰਕੁਰੇ ਦੇ। ਅੰਕਲ ਜੀ ਅੰਦਰ ਕੁਰਕੁਰੇ ਵਗੈਰਾ ਲੈਣ ਗਏ ਅੰਦਰ, ਤੇ ਇਹਨੇ ਗੱਲੇ 'ਚ ਹੱਥ ਮਾਰਿਆ। ਵੀਡੀਓ ਬਣੀ ਵੀ ਹੈ ਜੀ ਸਾਰੀ।
ਤੇ ਬਾਅਦ ਚ ਫਿਰ ਅੰਕਲ ਨੇ ਬਾਬਾ ਬਿਸਕੁਟ ਖਵਾਇਆ ਕਹਿੰਦੇ ਉਹਨੂੰ।
ਬਾਹਰ ਬਾਬਾ ਖਵਾਏ ਜੀ। ਜਦੋਂ ਅਸੀਂ ਆਏ, ਅਸੀਂ ਦੇਖਿਆ ਕਿ ਹਾਂ ਵੀ ਬਾਬਾ ਬਿਸਕੁਟ ਖਵਾਏ ਅੰਕਲ ਨੇ ਨੇ ਬਜ਼ੁਰਗ ਬਹੁਤ ਤਗੜਾ ਸੀ, ਜੇ ਨਹੀਂ ਤਾਂ ਅੰਕਲ ਦੀ ਵੀ ਸੱਟ ਫੇਟ ਮਾਰ ਸਕਦਾ ਸੀਗਾ ਜੀ। ਪਹਿਲਾਂ ਵੀ ਕਈ ਵਾਰੀ ਦੇਖਿਆ ਜੀ, ਜਦੋਂ ਹੱਥੋਂ ਪਾਈ ਹੁੰਦੀ ਆ ਤੇ ਸੱਟ ਵੱਜ ਜਾਂਦੀ ਹੈ ਜੀ।
ਤਾਂ ਬਿਲਕੁਲ ਸਤਾਸੀ ਸਾਲ ਦੀ ਉਮਰ ਆ ਬਜ਼ੁਰਗਾਂ ਦੀ,
ਇਹ ਹਵਾਲੇ ਪੁਲਿਸ ਦੇ ਹਵਾਲੇ ਕਰਤਾ ਜੀ।
ਤਾਂ ਬਜ਼ੁਰਗਾਂ ਨੇ ਬੜੀ ਦਲੇਰੀ ਦਿਖਾਈ ਇਹਨਾਂ ਨੇ।
ਚੋਰ ਆਇਆ ਕਹਿੰਦਾ ਚੋਰ।
ਆ ਬਜ਼ੁਰਗਾਂ ਨੇ ਬੜੀ ਦਲੇਰੀ ਦਿਖਾਈ। ਹੁਣ ਪਤਾ ਲੱਗਿਆ ਖੁੰਡਾ ਕਿਉਂ ਰੱਖਦੇ ਹੁੰਦੇ ਆ ਜੀ ਪਹਿਲਾਂ ਬਜ਼ੁਰਗ। ਆਹ ਖੁੰਡੇ ਨਾਲ ਕਹਿੰਦੇ ਬਿਸਕੁਟ ਮੰਗੇ ਸੀਗੇ ਤੇ ਉਹਨੂੰ ਬਿਸਕੁਟ ਵਾਹਵਾ ਖਵਾਇਆ ਬਜ਼ੁਰਗਾਂ ਨੇ। ਜੀ ਬਿਸਕੁਟ ਕਿੰਨੇ ਖਵਾ ਦੇ, ਕਿੰਨੇ ਕੁ ਬਿਸਕੁਟ?
ਮੈਂ ਤਾਂ ਹਾਲੇ ਹੋਰ ਖਵਾਉਂਦਾ।
ਅੱਗੇ ਤੋਂ ਚਲੋ।
ਮੈਂ ਤਾਂ ਮੈਂ ਤਾਂ ਨਾ
ਟੰਗਾਂ ਤੋੜਨੀਆਂ ਚਾਹੀਦੀਆਂ ਇਹਨਾਂ ਦੀਆਂ ਤਾਂ ਚੰਗੀ ਤਰ੍ਹਾਂ, ਇਹਨਾਂ ਦੇ ਚੰਗੀ ਤਰ੍ਹਾਂ ਟੰਗਾਂ ਬਾਂਹ ਤੋੜਨੀਆਂ ਚਾਹੀਦੀਆਂ।
ਮੈਂ ਤਾਂ ਇਹਦਾ ਜੇ ਨਾ ਹੋਰ ਆਉਂਦੇ ਨਾ ਲੋਕ, ਮੈਂ ਇਹਦੀ ਲੱਤ ਤੋੜਦਾ ਇੱਕ।
ਅੱਛਾ ਦੱਸੋ, ਖੁਰਾਕਾਂ ਕਿਹੜੀਆਂ ਖਾਧੀਆਂ ਪੁਰਾਣੀਆਂ?
ਸਹੀ ਗੱਲ ਹੈ, ਹੋਰ ਕੀ।
ਕਹਿੰਦੇ ਪੁਰਾਣੀਆਂ ਖੁਰਾਕਾਂ, ਪੁਰਾਣੀਆਂ ਖੁਰਾਕਾਂ ਹੁੰਦੀਆਂ ਨੇ ਖਾਧੀਆਂ ਕਹਿੰਦੇ।
ਰੋਜ਼ ਦਾ ਇਹਨਾਂ ਨੇ ਮਜ਼ਾਕ ਹੀ ਬਣਾ ਰੱਖਿਆ।
ਖੜਾਕਾ ਨਾ ਹੋਣ ਦੀ। ਜਦੋਂ ਗੱਲ ਸੁਣੋ, ਮੇਰੇ ਤੇ ਅਟੈਕ ਕਰਦਾ ਕੋਈ, ਮੈਨੂੰ ਗੁੱਸਾ ਆਊਗਾ ਹੀ, ਗੁੱਸਾ ਆਊਗਾ ਹੀ।
ਸੈਲਫ ਡਿਫੈਂਸ 'ਚ ਕੀਤਾ ਮੈਂ ਵੀ ਆਪਦੀ ਬਚਾਅ ਤਾਂ ਤਾਂ ਅੱਗੇ ਹੁਣ ਜਾਂਚ ਜਿਹੜੀ ਜਾਂਚ ਚੱਲੂਗੀ।
ਤਾਂ ਪੁਲਿਸ ਲੈ ਗਈ
ਸੀਸੀਟੀਵੀ ਹੈਗੀ ਇੱਥੇ ਦੁਕਾਨ ਤੇ, ਸੀਸੀਟੀਵੀ ਦੇ ਵਿੱਚੋਂ ਇਹ ਫੁਟੇਜ ਕੱਢ ਕੇ ਤਾਂ ਉਸ ਜਾਂਚ ਹੋਊਗੀ ਕਿ ਕਿਸ ਤਰ੍ਹਾਂ ਇਹ ਵਾਰਦਾਤ ਕੀਤੀ ਸੀ, ਕਰ ਰਿਹਾ ਸੀ ਬੰਦਾ ਆ ਕੇ ਕਿਸ ਤਰ੍ਹਾਂ ਗੱਲੇ 'ਚੋਂ ਪੈਸੇ ਕੱਢੇ। ਉਸ ਤੋਂ ਬਾਅਦ ਜਿਹੜੀ ਅੱਗੇ ਕਾਰਵਾਈ।
ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਰੋਜ਼।
ਕਰਾਂਗੇ। ਹੁਣ ਜਿੱਥੋਂ ਦਾ ਵੀ ਸਾਡਾ ਅਸੀਂ ਦੁਕਾਨਦਾਰ ਆਏ ਅਪੀਲ ਕਰਦੇ ਹਾਂ ਵੀ ਜਿੰਨੇ ਕਿ ਇਹ ਅਨਸਰ ਫਿਰਦੇ ਆ ਅਵਾਰਾ ਬਿਨਾਂ ਨੰਬਰ ਪਲੇਟਾਂ ਵਾਲੇ ਮੋਟਰਸਾਈਕਲ ਵਾਲੇ, ਸਭ ਫੜ ਕੇ ਅੰਦਰ ਕੀਤੇ ਜਾਣ ਤੇ ਉਹਨਾਂ ਤੇ ਸਖਤ ਕਾਰਵਾਈ ਹੋਵੇ।
ਇੱਕ ਮੈਂ ਛੋਟੀ ਜਿਹੀ ਬੇਨਤੀ ਕਰਨਾ ਚਾਹੂੰਗਾ। ਮੈਂ ਦੇਖਦਾ ਜੀ ਇਹਨਾਂ ਨਾਲ ਦੁਕਾਨ ਤੇ ਲੁੱਟ ਹੋਈ ਆ, ਬਾਕੀ ਆਸੇ ਪਾਸੇ ਜਿੰਨੇ ਵੀ ਦੁਕਾਨ ਵਾਲੇ ਨੇ, ਕੋਈ ਦੁਕਾਨਦਾਰ ਇਹਨਾਂ ਨਾਲ ਆ ਕੇ ਨਹੀਂ ਖੜਿਆ ਜੀ। ਸਿਰਫ ਇੱਕ ਮਾਤਾ ਜੀ ਆਏ ਨੇ ਉਹ ਪਰਲੀ ਦੁਕਾਨ ਤੋਂ, ਹੋਰ ਬਾਕੀ ਸਾਰੇ ਦੁਕਾਨਦਾਰ ਜੀ ਆਪਦੀ ਦੁਕਾਨਾਂ ਤੇ ਬੈਠੇ ਨੇ ਜੀ। ਮੈਂ ਮੇਰੀ ਇੱਕ ਬੇਨਤੀ ਆ, ਜਦੋਂ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤੇ ਸਾਰੇ ਜਣੇ ਇੱਕ ਦੂਜੇ ਨਾਲ ਖੜਿਆ ਕਰੋ, ਤਾਂ ਜੋ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਠੱਲ ਪੈ ਸਕੇ ਜੀ। ਬੇਨਤੀ ਸਾਰਿਆਂ ਨੂੰ ਜੀ, ਸਾਰੇ ਜਣੇ ਇੱਕ ਦੂਜੇ ਨਾਲ ਖੜਿਆ ਕਰੋ ਜੀ।
ਤਾਂ ਬਿਲਕੁਲ ਤਾਂ ਬਿਲਕੁਲ ਜੀ ਇਸ ਤਰ੍ਹਾਂ ਹੋਣਾ ਚਾਹੀਦਾ, ਏਕਾ ਹੋਣਾ ਚਾਹੀਦਾ, ਕਿਉਂਕਿ ਬਾਕੀ ਵੀ ਦੁਕਾਨਦਾਰ ਆ, ਪਰ ਇੱਕ ਬਜ਼ੁਰਗ ਆ, ਬਾਕੀ ਇਹਨਾਂ ਨੇ ਦਲੇਰੀ ਦਿਖਾਈ ਆ ਕਿ ਚੋਰ ਤੇ ਭਾਰੀ ਪਏ ਆ ਸਤਾਸੀ ਸਾਲ ਦੇ ਬਜ਼ੁਰਗ।
ਇੱਥੇ ਤਾਂ ਇਕੱਲੇ ਬਾਬਾ ਬਾਬਾ ਜੀ ਇਕੱਲੇ ਸਾਰੇ ਵਰਗੇ ਸੀ, ਦਸ ਵਰਗੇ ਸੀਗੇ ਤੇ ਚੰਗੀ ਪਰੇਡ ਕੀਤੀ ਆ।
ਸਲੂਟ ਹੈ ਇਹ ਜਿਹੇ ਬੰਦਿਆਂ ਨੂੰ, ਕਿਉਂਕਿ ਹੋਣੇ ਵੀ ਚਾਹੀਦੇ ਆ ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ, ਡਰੇ ਨਹੀਂ, ਝੁਕੇ ਨਹੀਂ, ਤਾਂ ਪਰ ਉਹਦਾ ਡਟ ਕੇ ਮੁਕਾਬਲਾ ਕੀਤਾ।
ਹਲੋ ਹੋਰ ਵੀ
ਆਖਰਕਾਰ ਉਹ ਚੋ"ਰ ਫੜਿਆ ਗਿਆ, ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ।
ਉਹ ਆ ਗਿਆ, ਉਹ ਆ ਗਿਆ, ਫੇਰ ਆ ਗਿਆ, ਉਹ ਫੇਰ ਆ ਗਿਆ, ਗੱਡੀ ਲੈ ਕੇ ਆ ਗਿਆ, ਆ ਗਿਆ, ਉਹ ਆ ਗਿਆ, ਉਹ ਪੈਟਰੋਲਿੰਗ ਆ ਗਿਆ।
ਤਾਂ ਬਜ਼ੁਰਗੋ, ਬਾਕੀਆਂ ਨੂੰ ਤੁਸੀਂ ਤਾਂ ਚਲੋ ਫੜ ਲਿਆ ਨਾ
ਆ ਲਓ ਜੀ, ਲਓ ਜੀ, ਅਗਲੀ ਕਾਰਵਾਈ ਲਈ ਹੁਣ ਲੈ ਕੇ ਚੱਲੇ ਥਾਣਾ। ਉਹ ਖਿੱਚੀ ਜਾਂਦਾ ਉਹਨੂੰ, ਉਹ ਕੱਲਾ ਉੱਤਰ ਕੇ ਭੱਜ ਜਾਂਦਾ, ਕੱਲਾ ਉੱਤਰ ਕੇ ਭੱਜ ਜਾਂਦਾ, ਉਹ ਬੋਲੀ ਜਾਂਦਾ ਹਜੇ ਵੀ।
ਕਹਿੰਦਾ ਤੈਨੂੰ ਦੇਖ ਲੂੰਗਾ, ਕਹਿੰਦਾ ਤੈਨੂੰ ਦੇਖ ਲੂੰਗਾ, ਉਂਗਲ ਕਰਦਾ, ਕਹਿੰਦਾ ਤੈਨੂੰ ਦੇਖ ਲੂੰਗਾ।
ਆ ਮੋਟਰਸਾਈਕਲ ਆ ਲਓ ਜੀ,
ਬਾਈ ਨੂੰ ਮੋਟਰਸਾਈਕਲ ਚਕਾਓ ਬਿਨਾਂ ਬਿਨਾਂ ਚਾਬੀ ਵਾਲਾ, ਬਿਨਾਂ ਚਾਬੀ ਵਾਲਾ ਮੋਟਰਸਾਈਕਲ ਚਕਾਓ ਬਾਈ ਨੂੰ।
ਅਸੀਂ ਅਸੀਂ ਸਟਾਰਟ ਅਸੀਂ ਹੋ ਜਾਓ, ਹੋ ਜੂਗਾ ਨਹੀਂ ਜੀ।
ਬਾਈ, ਐਂ ਸਟਾਰਟ ਹੋ ਜੂਗਾ ਤਾਂ।
ਚਲ ਉਹ ਪਰੇ ਹੋ ਜਾ ਕਾਕੇ, ਉਹ ਕਾਕੇ ਪਰੇ ਪਰੇ।
ਹਾਰਲੇ ਵੀ ਤਗੜਾ ਹੈ।
ਆ ਚੱਲਾ ਮੋਡੀਫਾਈ ਕਰਾਇਆ ਹੋਇਆ ਮੋਟਰਸਾਈਕਲ।
ਇਹ ਉਹ ਤੇ ਲੈ ਕੇ ਜਾਣਗੇ, ਆਈ ਨਹੀਂ ਨੰਬਰ ਪਲੇਟ।
ਚਲੋ ਤਾਂ ਧਿਆਨ ਰੱਖਿਆ ਕਰੋ, ਹੁਸ਼ਿਆਰ ਕਰੋ। ਇਹ ਜਿਹੇ ਜਿਹੜੇ ਕ੍ਰਿਮੀਨਲ ਟਾਈਪ ਦੇ ਲੋਕ ਨੇਗੇ, ਇਹ ਬਹੁਤ ਹੋ ਗਏ ਬਠਿੰਡੇ ਦੇ ਵਿੱਚ ਤੇ ਆਸੇ-ਪਾਸੇ ਵੀ। ਤਾਂ ਧਿਆਨ ਰੱਖਿਆ ਕਰੋ ਆਪਣੇ ਆਪਣੇ। ਇਹ ਦੇਖ ਕੇ ਆ ਗਿਆ ਵੀ ਬਜ਼ੁਰਗ ਇਕੱਲੇ ਨੇ, ਤਾਂ ਮੈਂ ਇਕੱਲੇ ਨੂੰ ਉਹਦੇ ਭਾਰੀ ਪੈ ਜਾਊ, ਪਰ ਬਜ਼ੁਰਗ ਨੇ ਚੰਗਾ ਉਹਦਾ ਫੈਂਟਾ ਲਾਇਆ।
ਲਾਈਆਂ ਪਹਿਲਾਂ ਹੀ ਜਦੋਂ ਤੁਹਾਡੇ ਕੋਲੇ ਆ ਗਏ।
ਪਹਿਲਾਂ ਵੀ ਲਾਈਆਂ, ਪਹਿਲਾਂ ਜਦੋਂ ਮੈਂ ਦੋ ਲਾਈਆਂ ਮੈਨੂੰ ਹੱਥਾ ਪਾਈ ਕਰਨ ਲੱਗ ਗਿਆ, ਮੈਂ ਫੇਰ ਦੋ ਚਾਰ ਹੋਰ ਲਾਤੀਆਂ, ਫੇਰ ਇਹਨਾਂ ਨੂੰ ਇਹ ਸੋਨੂ ਹੋਰੀ ਆ ਗਏ ਤੇ ਫੇਰ ਉਸ ਤੋਂ ਬਾਅਦ ਪਬਲਿਕ ਨੂੰ ਸਾਰੇ ਨਹੀਂ ਪਤਾ ਕਿੰਨਾ ਕਟਾਪਾ ਕੀਤਾ।
ਹਾਂ
ਤੇ ਮੈਂ ਤਾਂ ਹੋਰ ਵੀ ਕਰਨਾ ਚਾਹੁੰਦਾ ਸੀ, ਪਰ ਪਬਲਿਕ ਆ ਗਈ, ਉਹਨਾਂ ਨੇ ਛਡਾਤਾ।
ਅੱਛਾ, ਹੋਣਾ ਚਾਹੀਦਾ।
ਛਡਾਉਣਾ ਚਾਹੀਦਾ ਹੀ ਨਹੀਂ ਸੀ।
ਕੀ ਕਹਿਣਾ ਚਾਹੋਗੇ ਇਹ ਜਿਹੇ ਜਿਹੜੇ ਚੋਰਾਂ ਦੇ, ਜਿਵੇਂ ਤੁਸੀਂ ਮੁਕਾਬਲਾ ਕੀਤਾ ਅੱਜ?
ਜਿਹੜੇ ਚੋਰ, ਜਿੰਨੇ ਚੋਰ ਆਣਗੇ, ਮੈਂ ਤਾਂ ਕਹਿੰਦਾ ਡਟ ਕੇ ਮੁਕਾਬਲਾ ਕਰੋ, ਇਸ ਗੰਦੇ ਅਨਸਰ ਨੂੰ ਤਾਂ ਹੀ ਖਤਮ ਕਰ ਸਕੋਗੇ।
ਬਿਲਕੁਲ। ਤੇ
ਜੇ ਜੇ ਤੁਸੀਂ ਚੋਰੀ ਆਪਦੀ ਚੋਰੀ ਹੋ ਗਈ ਉਹਨੂੰ ਜਰ ਲਓਗੇ, ਫਿਰ ਤਾਂ ਤੁਸੀਂ ਰੋਜ਼ ਇਹੀ ਹੋ ਤੁਹਾਡੇ ਨਾਲ।
ਇਹ ਕਈ ਵਾਰੀ ਹਥਿਆਰ ਹੁੰਦਾ ਕਿਸੇ ਅੱਗੇ ਅਗਲੇ ਕੋਲੇ, ਹਨਾ?
ਹਥਿਆਰ ਹੋਵੇ ਜੀ, ਮਰਨ ਚੋਰੀ ਨਾਲ ਤਾਂ ਮਰਿਆ ਮਾਰਿਆ ਚੰਗਾ।
ਹਾਂ,
ਸਾਰਾ ਦਿਨ ਤੜਕੇ ਦੇ ਆ ਕੇ ਬਹਿੰਦੇ ਇੱਥੇ, ਹਾਂਜੀ, ਤੂੰ ਹੀ ਰਗੜਦੇ ਆ, ਤੜਕੇ ਆ ਕੇ ਬੈਠਦੇ ਆ, ਜੇ ਫੇਰ ਵੀ ਹੱਥ ਨੂੰ ਰੋਟੀ ਖਾਣ ਨੂੰ ਨਾ ਮਿਲੇ ਫੇਰ ਕੀ ਫਾਇਦਾ ਬੈਠਣ ਦਾ?
ਜਿਹੜੇ ਪੁਰਾਣੀਆਂ ਖਰਾਕਾਂ ਖਾਧੀਆਂ।
ਸਾਡੀ ਮਿਹਨਤ ਦੀ ਕਮਾਈ ਕੋਈ ਚੋਰ ਲੈ ਜੇ, ਕੀ ਫਾਇਦਾ ਬੈਠਣ ਦਾ?
ਇਹ ਪੁਰਾਣੀ ਖੁਰਾਕ ਖਾਧੀ ਹੋਈ ਹੈ ਬਜ਼ੁਰਗ ਉਸਤਾਦ, ਹਨਾ? ਐਸ ਉਮਰ
ਪੁਰਾਣੀ ਪੁਰਾਣੀ ਖਾਧੀ ਹੋਵੇ ਨਾ ਖਾਧੀ ਹੋਵੇ, ਮਹਾਰਾਜ ਜੀ ਗੱਲ ਇਉਂ ਹੈ।
ਸਰਕਾਰਾਂ ਮਾੜੀਆਂ ਜੀ, ਸਰਕਾਰਾਂ ਮਾੜੀਆਂ, ਸਿੱਧੀ ਸਪਾਟ ਗੱਲ ਆ।
ਮਤਲਬ ਮਾਰ ਖਾਣ ਨਾਲੋਂ
ਮੈਂ ਹੁਣ ਹੁਣ ਤੁਸੀਂ ਪੁੱਛਦੇ ਹੋ, ਮੈਂ ਦੱਸਦਾ ਤੁਹਾਨੂੰ, ਮੇਰਾ ਜਨਮ ਪਿੰਡ ਦਾ, ਮੇਰੀ ਨੌਕਰੀ ਪਿੰਡਾਂ ਦੀ, ਮੇਰਾ ਵਾਹ ਜੱਟਾਂ ਨਾਲ, ਤੇ ਜੱਟਾਂ ਤੋਂ ਹੀ ਮੈਂ ਸਿੱਖਿਆ ਲਈ ਹੈ ਵੀ ਸਾਲੇ ਨੂੰ ਗੰਦੇ ਅਨਸਰ ਨੂੰ ਜਿੰਨਾ ਛਿੱਲ ਸਕੋ ਛਿੱਲ ਦਿਓ।
ਹਾਂ ਹਾਂ, ਠੀਕ ਹੈ।
ਮਹਿਕਮਾ ਨਹਿਰ 'ਚ ਮੈਂ ਨੌਕਰੀ ਕੀਤੀ ਹੈ, ਰਿਟਾਇਰੀ ਹੈ, ਉੱਨੀ ਸੌ ਛਿਆਨਵੇਂ 'ਚ ਮੈਂ ਰਿਟਾਇਰ ਹੋਇਆ ਪੰਜਾਬ ਇਰੀਗੇਸ਼ਨ 'ਚੋਂ, ਸਮਝੇ ਨਹੀਂ?
ਅੱਛਾ ਅੱਛਾ, ਕਿਹੜੇ ਮਹਿਕਮੇ ਚ? ਅੱਛਾ, ਹਾਂ,
ਤੇ ਮੇਰਾ ਜ਼ਿਮੀਂਦਾਰ ਨਾਲ ਵਾਹ ਭਰਾਵਾ, ਮੇਰੇ ਕੋਲ ਜ਼ਿਮੀਂਦਾਰਾਂ ਲਈ ਹਥਿਆਰ ਹੈ।
ਚਲੋ ਉਹ ਵੱਖਰੀ
ਸੋਟੀ ਸੀ, ਸੋਟੀ ਕੰਮ ਆ ਗਈ ਹੈ, ਸੋਟੀ ਕੰਮ ਆ ਗਈ।
ਇਹ ਹੈ ਹੀ ਆ, ਪੂਰਾ ਪੱਕਾ ਚੋਰ ਹੈ, ਪੱਕਾ ਚੋਰ ਆ।
ਹਾਂ
ਮੇਰੇ ਕੋਲ ਠੇਕੇ ਤੇ ਵੀ ਆਉਂਦਾ ਰਿਹਾ।
ਹਾਂ
ਠੇਕੇ ਤੇ ਆਉਂਦਾ ਹੋਇਆ ਕੀ ਹੋਇਆ, ਇੱਕ ਵਾਰੀ ਮੈਨੂੰ ਪੰਜਾਹ ਪੰਜ ਸੌ ਦਾ ਨੋਟ ਦਿੱਤਾ, ਪੰਜ ਸੌ ਦਾ ਨੋਟ ਦਿੱਤਾ, ਕਹਿੰਦਾ ਉਹ ਸਾਹਮਣੇ ਮੈਨੂੰ ਇੰਪੀਰੀਅਲ ਦਾ ਕੁਆਟਰ ਦੇ ਦੇ।
ਹਾਂ ਹਾਂ,
ਤੇ ਇੰਪੀਰੀਅਲ ਦਾ ਕੁਆਟਰ ਚੱਕ ਕੇ ਦਿੱਤਾ ਇੱਕ ਸੌ ਸੱਠ ਰੁਪਏ ਦਾ, ਠੀਕ ਹੈ ਜੀ। ਤੇ ਨਾਲ ਉਹਨੂੰ ਤਿੰਨ ਸੌ ਚਾਲੀ ਰੁਪਏ ਮੋੜ ਤੇ, ਤਿੰਨ ਸੌ ਚਾਲੀ ਮੋੜ ਤੇ। ਫਿਰ ਕਹਿੰਦਾ ਨਹੀਂ ਯਾਰ, ਨਹੀਂ ਲੈਣੇ ਯਾਰ, ਨਹੀਂ ਲੈਣਾ, ਨਹੀਂ ਲੈਣਾ।
ਨਹੀਂ ਲੈਣੀ।
ਤੇ ਇਹਨੇ ਚੱਕ ਕੇ ਵਾਪਸ ਕਰਤਾ, ਇੰਪੀਰੀਅਲ ਦਾ ਕੁਆਟਰ ਵੀ ਵਾਪਸ ਕਰਤਾ ਤੇ ਨਾਲੇ ਉਹਨੇ ਮੁੰਡੇ ਨੇ ਤਿੰਨ ਸੌ ਚਾਲੀ ਰੁਪਏ ਵੀ ਵਾਪਸ ਕਰਕੇ ਤੇ ਉਹਨੂੰ ਪੰਜ ਸੌ ਦਾ ਨੋਟ ਦਿੱਤਾ ਇਹਨੂੰ। ਪੰਜ ਸੌ। ਫਿਰ ਖੜੇ ਰਹੇ, ਖੜੇ ਰਹੇ, ਖੜੇ। ਉਹ ਨਹੀਂ ਯਾਰ, ਉਹ ਉਹ ਨਹੀਂ ਲੈਣਾ, ਉਹ ਲੈਣਾ, ਉਹ ਲੈਣਾ। ਉਹ ਕਹਿੰਦਾ ਉਹ ਦੇ ਦੇ ਚੱਲ, ਰੋ ਹਾਂ ਰੋਸਟ ਦਾ ਕੁਆਟਰ ਦੇ ਦੇ।
ਉਲਝਾਈ ਜਾਂਦਾ ਜੀ
ਮੈਨੂੰ ਵੀ ਆ ਕਰਦਾ ਹੀ ਤਾਂ ਹੁੰਦਾ ਸੀ ਇਹ, ਮੈਂ ਉਹਦੀ ਜੱਜਮੈਂਟ ਕਰ ਗਿਆ।
ਰੋਸਟ ਦਾ ਕੁਆਟਰ ਲੈ ਲਿਆ, ਠੀਕ ਹੈ। ਰੋਸਟ ਦਾ ਕੁਆਟਰ ਲੈ ਕੇ ਤੇ ਉਦੋਂ ਬਾਅਦ ਕਹਿੰਦਾ ਕਹਿੰਦਾ ਹਾਂ ਕਿੰਨੇ ਦਾ?
ਹਲਕੇ ਲੈ ਗਿਆ ਸੀ, ਹਲਕੇ 'ਚ ਲੈ ਗਿਆ ਸੀ ਉਹ।
ਕਹਿੰਦਾ ਇੱਕ ਸੌ ਅੱਸੀ ਰੁਪਏ ਦਾ।
ਨਹੀਂ ਨਹੀਂ, ਮੈਂ ਉਹ ਜੱਜਮੈਂਟ ਕਰ ਗਿਆ ਉਹਦੀ, ਮੈਂ ਸਾਲਾ ਚੋਰ ਹੈ।
ਫਿਰ ਉਦੋਂ ਬਾਅਦ ਕਹਿੰਦਾ ਲੈ ਤਿੰਨ ਸੌ ਵੀਹ ਰੁਪਏ ਦੇ। ਹਲੇ ਕਿ ਪੰਜ ਸੌ ਰੁਪਏ ਪਹਿਲਾਂ ਮੋੜਤਾ ਉਹਨੂੰ ਇਹਨੂੰ, ਹਾਂ
ਅੱਛਾ, ਕਹਿੰਦਾ ਮੋੜ ਫਿਰ ਮੋੜ
ਮਤਲਬ ਉਲਝਾ ਲੈਂਦਾ, ਉਲਝਾ ਲੈਂਦੇ ਆ
ਮੋੜਦਾ ਤਾਂ ਉਲਝਾ ਲੈਂਦੇ, ਹਾਂ। ਫਿਰ ਇਹਨੂੰ ਕੁੱਟ ਕੇ ਭਜਾਇਆ ਇਹਨੂੰ ਸਾਲੇ ਨੂੰ।
ਤਾਂ ਬਜ਼ੁਰਗ ਉਲਝੇ ਨਹੀਂ ਫਿਰ।
ਤਾਂ ਬਜ਼ੁਰਗਾਂ ਨੂੰ ਹਲਕੇ 'ਚ ਲੈ ਗਿਆ ਸੀਗਾ ਜਿਹੜਾ ਇਹ ਚੋਰ ਸੀ।
ਤਾਂ ਬਿਲਕੁਲ ਬਜ਼ੁਰਗਾਂ ਨੂੰ ਹਲਕੇ 'ਚ ਲੈ ਗਿਆ ਚੋਰ, ਪਰ ਬਜ਼ੁਰਗਾਂ ਨੇ ਸੋਟੀ ਹੈਗੀ ਇਹਨਾਂ ਕੋਲੇ, ਸਤਾਸੀ ਸਾਲ ਦੀ ਉਮਰ, ਪਰ ਕਹਿੰਦੇ ਦਲੇਰ ਨਿਕਲੇ ਬਜ਼ੁਰਗ ਜਿਨ੍ਹਾਂ ਦੀ ਇਹ ਦੁਕਾਨ ਸੀ, ਨਾਲੇ ਚੰਗਾ ਕੁਟਾਪਾ ਚਾੜਿਆ ਤੇ ਪੁਲਿਸ ਦੇ ਹਵਾਲੇ ਕਰ।
ਕਹਿੰਦਾ ਕਹਿੰਦਾ ਵੀ ਮੈਂ ਉਲਝਾ ਕੇ, ਤੇ ਬਜ਼ੁਰਗ ਹੈਗੇ, ਉਮਰ ਹੈਗੀ ਹੈ, ਤੇ ਇਹਨਾਂ ਨੂੰ ਮੈਂ ਉਲਝਾ ਕੇ ਜਿਹੜਾ ਵੀ ਇੱਥੇ ਪੈਸੇ ਗੱਲੇ ਦੇ ਵਿੱਚੋਂ ਕੱਢ ਕੇ ਲੈ ਜਾਊਂਗਾ। ਪਰ ਬਜ਼ੁਰਗਾਂ ਨੇ ਦਲੇਰੀ ਦਿਖਾਈ, ਬਜ਼ੁਰਗਾਂ ਨੇ ਚੰਗਾ ਫੈਟਾ ਲਾਇਆ ਉਹਦਾ। ਤਾਂ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਸੀਸੀਟੀਵੀ ਹੈ, ਸੀਸੀਟੀਵੀ ਉਹ ਦੇਖ ਕੇ ਜਾਂਚ ਕਰਕੇ ਉਹ ਤੋਂ ਬਾਅਦ ਹੁਣ ਅਗਲੀ ਕਾਰਵਾਈ ਜਿਹੜੀ ਹੈ, ਅਗਲੀ ਕਾਰਵਾਈ ਹੁਣ ਕੀਤੀ ਆ।
ਤਾਂ ਬਿਲਕੁਲ ਇੱਥੇ।
ਉਦੋਂ ਪਹਿਲਾਂ ਜਿਹੜੀ ਕਾਰਵਾਈ ਹੈ ਬਜ਼ੁਰਗਾਂ ਨੇ ਕਰਤੀ ਸੀ। ਦੇਖਦੇ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।